ਅਸੀਂ ਨਾ ਇੱਕ ਵਾਰੀ ਗੱਲ ਕੀਤੀ ਸੀ ਵੀ ਤੁਸੀਂ ਨਾ ਗੁਰੂ ਗ੍ਰੰਥ ਸਾਹਿਬ ਵਿੱਚੋਂ ਕੋਈ ਗੱਲ ਇੱਦਾਂ ਦੀ ਨਹੀਂ ਲੱਭੂਗੇ ਜਿਹਨੂੰ ਤੁਸੀਂ ਕਹੋਗੇ ਵੀ ਅੱਜ ਸਮਾਜ ਦੇ ਵਿੱਚ ਨਹੀਂ ਹੈਗੀ। ਉਹ
ਹਾਂਜੀ।
ਗੱਲਾਂ ਹੈਗੀਆਂ ਸਾਰੀਆਂ,
ਹਾਂਜੀ।
ਪਤਾ ਹੈ, ਪਰ ਗੱਲ ਕੀ ਆ, ਜਿਨ੍ਹਾਂ ਲੋਕਾਂ ਨੂੰ ਪਤਾ ਆ ਨਾ, ਉਹ ਜਿੱਥੋਂ ਉਹਨਾਂ ਦਾ ਸਵਾਰਥ ਪੂਰਾ। ਹੁਣ ਸਾਡੇ ਵਿਦਵਾਨ ਆ, ਉਹਨਾਂ ਨੂੰ ਪਤਾ ਵੀ ਗੁਰੂ ਗ੍ਰੰਥ ਸਾਹਿਬ 'ਚ ਵਧੀਆ ਗੱਲ ਕਿਹੜੀ ਆ।
ਹਾਂਜੀ। ਹਾਂਜੀ।
ਪਰ ਹੁਣ ਜਦੋਂ ਗ੍ਰੀਨ ਕਾਰਡ ਟਕਸਾਲੀਆਂ ਦੇ ਗੁਰਦੁਆਰੇ 'ਚੋਂ ਹੁੰਦਾ, ਫਿਰ ਫਿਰ ਕੀ ਕਰੂਗਾ ਬੰਦਾ?
ਆਫ ਇੰਟਰਸਟ ਅੰਗਰੇਜ਼ੀ 'ਚ ਕਹਿ ਦਿੰਦੇ ਆ ਜੀ, ਹਿੱਤ ਭਿੜਦੇ, ਪੰਜਾਬੀ 'ਚ ਹਿੱਤ ਭਿੜਦੇ ਕਹਿ ਲਓ।
ਬਸ ਹਿੱਤ ਭਿੜਦੇ ਆ, ਹਿੱਤ ਭਿੜਦੇ ਆ, ਜਿਸ ਕਰਕੇ ਉਹ ਇਹਨਾਂ ਨੂੰ ਇਹ ਪਰਵਾਹ ਨਹੀਂ ਹੈਗੀ ਵੀ ਸਾਡੇ ਕੰਮਾਂ ਨਾਲ ਗੁਰੂ ਸਾਹਿਬ ਕਿੰਨੇ ਛੋਟੇ ਹੋ ਰਹੇ ਆ।
ਹਾਂਜੀ। ਹਾਂਜੀ। ਹੂੰ ਹੂੰ। ਨਹੀਂ ਜੀ, ਜੇਬ ਤੋਰੀ ਤੋਰੀ ਫੁਲਕਾ।
ਜਦੋਂ ਅਗਲਾ ਕਹਿੰਦਾ, ਜਦੋਂ ਜਦੋਂ ਹੁਣ ਜਦੋਂ ਭਗਤ ਰਵਿਦਾਸ ਜੀ ਬਾਰੇ ਤੁਸੀਂ ਦੇਖੋ, ਉਹਨਾਂ ਦੀ ਗੁਰਬਾਣੀ ਪੜ੍ਹ ਕੇ ਦੇਖ ਲਓ
ਹੂੰ।
ਤੇ ਉਹਨਾਂ ਦੇ ਨਾਂ ਤੇ ਬਣੇ ਹੋਏ ਦੁਨੀਆ ਦੇ ਕਿਸੇ ਵੀ ਗੁਰਦੁਆਰੇ ਅੰਦਰ ਜਾ ਕੇ ਕੰਮਕਾਰ ਹੁੰਦਾ ਦੇਖ ਲਓ, ਸਾਰਾ ਕੁਝ ਉਲਟ ਹੁੰਦਾ ਉਹਨਾਂ ਦੀ ਬਾਣੀ ਦੀ।
ਬਿਲਕੁਲ ਜੀ।
ਉਹ ਉਹ ਜਿਹੜੇ ਜਿਹੜੇ ਬੱਲਾਂ ਵਾਲੇ ਸਾਧ ਆ, ਜੋ ਕੁਛ ਕਰ ਰਹੇ ਆ, ਕੰਛੀ ਕੰਛੀ ਹੈੱਡ ਆਫਿਸ ਆ ਜਿੱਥੇ ਉਹ ਗ੍ਰੰਥ ਲਿਖਾਇਆ, ਜਿਹਨੂੰ ਅੰਮ੍ਰਿਤ ਬਾਣੀ ਕਹਿੰਦੇ ਆ,
ਹਾਂਜੀ।
ਉਹ ਭਗਤ ਰਵਿਦਾਸ ਜੀ ਦੀ ਸ਼ਖਸੀਅਤ ਦੇ ਨੇੜੇ ਤੇੜੇ ਵੀ ਨਹੀਂ ਹੈਗਾ।
ਹਾਂਜੀ।
ਪਰ ਗੱਲ ਕੀ ਆ, ਹੁਣ ਭੇਡਾਂ ਨੂੰ ਇਕੱਠੇ ਕਰਕੇ ਰੱਖਣਾ ਆ, ਬਾੜਾ ਚਾਹੀਦਾ, ਉਹਦੇ ਲਈ ਇੱਕ ਆਜੜੀ ਚਾਹੀਦਾ।
ਹਾਂਜੀ।
ਜਿਹੜੇ ਲੋਕ ਅਕਾਲ ਤਖਤ ਦੇ ਨਾਂ ਤੇ ਇਕੱਠੇ ਹੋ ਗਏ, ਦਮਦਮੀ ਟਕਸਾਲ ਦੇ ਨਾਂ ਤੇ ਇਕੱਠੇ ਹੋ ਗਏ, ਨਾਨਕਸਰੀਆਂ ਦੇ ਨਾਂ ਤੇ ਇਕੱਠੇ ਹੋ ਗਏ, ਉਹ ਉੱਥੇ ਰੱਖ ਲਏ। ਜਿਹੜੇ ਬੱਚੇ ਅਗਲੇ ਨੇ ਦੇਖਿਆ ਵੀ ਨਹੀਂ ਵੀ ਇਹ ਕੁਛ ਬੰਦੇ ਆ ਜਿਨ੍ਹਾਂ ਨੂੰ ਟਕਸਾਲੀਆਂ ਨੇ ਨੇੜੇ ਨਹੀਂ ਲੱਗਣ ਦੇਣਾ, ਉਹ ਰਾਧਾ ਸੁਆਮੀਆਂ ਦਾ ਇੱਕ ਬਾੜਾ ਖੋਲ੍ਹ ਦਿੱਤਾ।
ਹਾਂਜੀ। ਹਾਂਜੀ।
ਹੁਣ ਦੇਖਿਆ ਅਗਲਿਆਂ ਨੂੰ ਵੀ ਉੱਥੇ ਤਾਂ ਸਾਰੀਆਂ ਜਾਤਾਂ ਦੇ ਜਾ ਰਹੇ ਆ, ਇੱਕ ਜਾਤ ਦੇ ਨਾਂ ਤੇ ਵੀ ਚਾਹੀਦਾ, ਉਹ ਬੱਲਾਂ ਵਾਲਾ ਖੋਲ੍ਹ ਦਿੱਤਾ।
ਹਾਂਜੀ।
ਵੀ ਇੱਕ ਥਾਂ ਤੇ ਇਕੱਠੇ ਰੱਖੋ, ਜਦੋਂ ਆਗੂਆਂ ਨੂੰ ਲੋੜ ਪਊਗੀ, ਦਿੱਲੀ ਵਾਲਿਆਂ ਨੂੰ ਲੋੜ ਪਊਗੀ, ਅਗਲੇ ਅਗਲੇ ਇੱਕ ਨੂੰ ਸੁਨੇਹਾ ਦੇਣਗੇ।
ਨਾਲੇ ਗਾਹਕ ਗਾਹਕ ਮੁੜਨ ਨਹੀਂ ਦੇਣਾ ਕੋਈ।
ਉਹ ਜਿਹੜਾ ਆਸ਼ਰਮ ਆ ਨਾ, ਡਰਾਮਾ ਬਣਿਆ ਆ, ਵੈਬ ਸੀਰੀ ਬਣੀ ਆ, ਉਹਦੇ ਵਿੱਚ ਉਹ ਉਹ ਤੁਸੀਂ ਦੇਖੋ ਨੈਟਵਰਕ ਕਿੱਦਾਂ ਦਾ ਉਹਨਾਂ ਦਾ, ਤੇ ਜਦੋਂ ਵੋਟਾਂ ਪੈਣੀਆਂ ਐਨ ਵੋਟਾਂ ਵਾਲੇ ਦਿਨ ਸੁਨੇਹਾ ਦਿੰਦੇ ਆ ਉਹ।
ਹਾਂਜੀ।
ਇੱਕ ਬੰਦੇ ਨੂੰ ਦੱਸਿਆ ਜਾਂਦਾ ਆ, ਹਰੇਕ ਪਿੰਡ ਦੇ ਵਿੱਚ, ਹਰੇਕ ਬਲਾਕ ਦੇ ਵਿੱਚ ਇੱਦਾਂ ਬੰਦੇ, ਇੱਕ ਮੋਟਰਸਾਈਕਲ ਵਾਲਾ ਜਾਂਦਾ ਆ, ਮੂਹਰੇ ਦਸ ਬੰਦੇ ਖੜੇ ਹੁੰਦੇ, ਉਹਨਾਂ ਨੂੰ ਦੱਸ ਦਿੰਦਾ, ਉਹ ਦਸ ਜਣੇ ਆਪੋ ਆਪਣੇ ਪਿੰਡ ਜਾ ਕੇ ਸਾਰਿਆਂ ਨੂੰ ਸੁਨੇਹਾ ਦੇ ਦਿੰਦੇ ਆ। ਇੱਕ ਇੱਕ ਪਰਚੀ ਦਿੰਦੇ ਆ ਉਹ ਪਿਆ ਇਹ ਤੇ ਸਟੈਂਪ ਲਾਉਣੀ।
ਮੈਨੂੰ ਲੱਗਦਾ ਬਾਬੇ ਨੂੰ ਅੰਦਰ ਵੀ ਇਸੇ ਗੱਲ ਨੇ ਕਰਾਇਆ। ਉਹ ਬੀਜੇਪੀ ਦਾ ਕਾਂਗਰਸ ਨੂੰ ਦੋਨਾਂ ਨਾਲ ਸੌਦੇਬਾਜ਼ੀ ਕਰਦਾ ਸੀ, ਉਹਨਾਂ ਨੂੰ ਕਹਿੰਦਾ ਸੀ ਉਹ ਇੰਨੇ ਦਿੰਦੇ ਆ, ਉਹਨਾਂ ਨੂੰ ਕਹਿੰਦਾ ਸੀ ਉਹ ਇੰਨੇ ਦਿੰਦੇ, ਉਹ ਵੀ ਅੱਕੇ ਹੋਣੇ ਆ ਤੇ ਰੇਟ ਵਧਾਈ ਜਾਂਦਾ।
ਦੇਖੋ ਜੀ, ਜਦੋਂ ਜਿਨ੍ਹਾਂ ਨੇ ਹੁਣ ਤੁਸੀਂ ਤੁਸੀਂ ਪੰਜ ਸੱਤ ਪਸ਼ੂ ਰੱਖ ਕੇ ਇੱਕ ਬੰਦੇ ਨੂੰ ਰੱਖ ਦਵੋ,
ਹੂੰ
ਹੁਣ ਤੁਹਾਨੂੰ ਤਾਂ ਪਤਾ ਆ, ਤੁਸੀਂ ਤੁਹਾਡੀ ਜ਼ਮੀਨ ਆ, ਤੁਸੀਂ ਸਾਰਾ ਕੁਝ ਤਿਆਰ ਕਰਕੇ ਦਿੱਤਾ, ਤੁਸੀਂ ਸੰਵਿਧਾਨ ਬਣਾਇਆ ਅਗਲੇ ਲਈ।
ਹੂੰ
ਹੁਣ ਜੇ ਤੁਹਾਨੂੰ ਹੀ ਅੱਖਾਂ ਦਿਖਾਉਣ ਲੱਗੂਗਾ ਅਗਲਾ,
ਬਸ ਇਹੀ ਹੋਇਆ,
ਅਗਲੇ ਅਗਲੇ ਕਹਿੰਦੇ ਤੈਨੂੰ ਤਾਂ ਬਿਠਾਇਆ ਸੀ ਇਸ ਕਰਕੇ ਲੋਕਾਂ ਨੂੰ ਇਕੱਠੇ ਕਰਕੇ ਰੱਖ, ਅਸੀਂ ਤੈਨੂੰ ਦੱਸਾਂਗੇ ਵੋਟ ਕਿੱਥੇ ਪਾਉਣੀ, ਉੱਥੇ ਵੋਟ ਪਾ ਦੇਈਂ, ਬਾਕੀ ਆਪਣਾ ਖਾ ਪੀ ਮੌਜ ਕਰ।
ਇਹ ਬਸ ਇਹੀ ਹੋਇਆ।
ਹਾਂ ਵੀ ਜੇ ਤੂੰ ਸਾਡੇ ਨਾਲ ਗੇਮ ਖੇਡਣੀ ਆ ਫੇਰ ਆ ਜਾ ਇੱਧਰ ਜੇਲ੍ਹ 'ਚ ਆ ਜਾ ਫਿਰ।
ਹਾਂਜੀ, ਹੁਣ ਬੀਬਾ ਬਣਾ ਕੇ ਛੱਡਣਗੇ ਹੁਣ।
ਨਹੀਂ, ਹੁਣ ਜਦੋਂ ਜਦੋਂ ਦੇਖੋ ਅਸੀਂ ਬੁਰਾ ਮਨਾਉਣ ਲੱਗ ਪੈਂਦੇ ਆ, ਗੁਰਮੀਤ ਰਾਮ ਰਹੀਮ ਬਾਰੇ ਅਸੀਂ ਚੰਗੀ ਤਰ੍ਹਾਂ ਮੰਨ ਜਾਂਦੇ, ਭਿੰਡਰਾਂ ਵਾਲੇ ਦੀ ਵਾਰੀ ਸਾਡੇ ਸਾਹ ਚੜ੍ਹ ਜਾਂਦੇ ਆ। ਚਾਹੇ ਟਕਸਾਲ ਦਾ ਮੁਖੀ ਠੱਗ ਆ ਆ ਪਿੱਛੇ ਨਾ ਧੁੰਮਾ ਜਾ ਕੇ ਆਇਆ ਕੁੰਭ ਦੇ ਮੇਲੇ।
ਹਾਂਜੀ, ਦੇਖੀਆਂ ਫੋਟੋ ਜੀ।
ਅੱਛਾ, ਅਸੀਂ ਸਾਰੇ ਦੇਖਦੇ ਹਾਂ ਵੀ ਹੱਦ ਹੋ ਗਈ ਯਾਰ ਹਿੰਦੂਆਂ ਦੇ ਉੱਥੇ ਉਹਦੇ ਸਾਰੇ ਕੁਛ ਦੇ ਵਿੱਚ ਇਹ ਇਹ ਸਾਡੇ ਜਿਹੜੀ ਟਕਸਾਲ ਕਹਿੰਦੇ ਗੁਰੂ ਗੋਬਿੰਦ Singh ਤੋਂ ਚੱਲੀ ਆ, ਬਾਬਾ ਦੀਪ Singh ਪਹਿਲੇ ਉਹਦੇ ਮੁਖੀ ਹੋਏ ਆ, ਯੋਧਿਆਂ ਦੀ ਖਾਣ ਆ, ਉੱਥੇ ਉਹਨਾਂ ਦੇ ਹਿੰਦੂਆਂ ਦੇ ਅਸਥਾਨਾਂ ਤੇ ਨਹਾਉਣ ਕਿਉਂ ਜਾਂਦੇ ਮੁਖੀ ਇਹਨਾਂ ਦੇ? ਅੱਛਾ, ਉਹਦੇ ਬਾਰੇ ਉਹਦੇ ਬਾਰੇ ਗਲਤੀ ਮੰਨਣ ਦੀ ਬਜਾਏ ਇੰਗਲੈਂਡ ਤੋਂ ਜਾਗੋ ਵਾਲਿਆਂ ਦਾ ਜਿਹੜਾ ਬੁਲਾਰਾ ਆ, ਜਾਗੋ ਦਾ ਜਥਾ ਹੁੰਦਾ ਸੀ ਤੇ ਜੀਤਾ, ਉਹ ਪ੍ਰੋਗਰਾਮ ਕਰਕੇ ਸਫਾਈ ਦੇਣ ਲੱਗੇ ਆ।
ਹਾਂਜੀ ਹਾਂਜੀ
ਉਹ ਕਹਿੰਦੇ ਜੀ ਜੀਤਾ ਬਾਲਟੀ ਵਾਲਾ ਟੀਵੀ ਪ੍ਰੋਗਰਾਮ 'ਚ ਉਹ ਕਹਿ ਰਹੇ ਆ, ਕਹਿੰਦੇ ਜੀ ਇਹ ਕੱਲਾ ਧੁੰਮਾ ਨਹੀਂ ਗਿਆ,
ਜੀ, ਬਾਲਟੀ ਬਾਲਟੀ ਵਾਲਾ। ਹਾਂਜੀ
ਸੰਤ ਗੁਰਬਚਨ Singh ਭਿੰਡਰਾਂ ਵਾਲੇ ਵੀ ਉੱਥੇ ਜਾ ਕੇ ਨਹਾ ਕੇ ਆਉਂਦੇ ਰਹੇ ਤੇ ਸੰਤ ਕਰਤਾਰ Singh ਵੀ ਨਹਾ ਕੇ ਆਉਂਦੇ ਰਹੇ।
ਹਾਂਜੀ, ਪੜ੍ਹੀ ਆ ਮੈਂ ਸਟੇਟਮੈਂਟ।
ਤੇ ਭਿੰਡਰਾਂ ਵਾਲੇ ਬਾਰੇ ਕਹਿੰਦੇ ਉਹ ਟਾਈਮ ਨਹੀਂ ਲੱਗਾ, ਭਿੰਡਰਾਂ ਵਾਲੇ ਕੋਲ ਟਾਈਮ ਨਹੀਂ ਸੀਗਾ ਤਾਂ ਨਹੀਂ ਉਹ ਜਾ ਸਕਿਆ।
ਹਾਂਜੀ, ਉਹ ਬਿਜ਼ੀ ਰਹੇ ਜੰਗਾਂ ਜੁੱਧਾਂ 'ਚ।
ਨਹੀਂ ਫਿਰ ਲੋਕਾਂ ਦੇ ਪੁੱਤਾਂ ਨੂੰ ਕਿਉਂ ਹਿੰਦੂਆਂ ਨਾਲ ਲੜਾ ਲੜਾ ਕੇ ਮਰਾਇਆ ਤੁਸੀਂ?
ਬਸ ਇਹੀ ਗੱਲ ਹੈ ਜੀ।
ਪੰਜਾਬ ਦਾ ਦੋ ਲੱਖ ਨੌਜਵਾਨ ਮਰਾ, ਤੁਸੀਂ ਕਹਿੰਦੇ ਸੰਵਿਧਾਨ ਨਹੀਂ ਮੰਨਣਾ। ਜੇ ਤੁਸੀਂ ਭਾਈ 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 ਆ, ਕਿਉਂਕਿ ਜੇ ਹਿੰਦੂਆਂ ਨਾਲ ਤੁਹਾਡਾ ਸਾਂਝਾ ਹੀ ਆ ਸਾਰਾ ਕੁਝ, ਫਿਰ ਬਿਆਸੀ ਪਰਸੈਂਟ ਉਹ ਹੈਗੇ ਹੀ ਆ, ਫਿਰ ਤਾਂ ਤੁਹਾਡਾ ਰਾਜ ਆ ਇੰਡੀਆ ਦੇ ਵਿੱਚ,
ਹਾਂਜੀ ਹਾਂਜੀ, ਹੈਗਾ ਫਿਰ ਤੇ
ਫਿਰ ਫਿਰ ਆਜ਼ਾਦੀ ਕਿਹਦੇ ਕੋਲੋਂ ਚਾਹੁੰਦੇ ਆ?
ਬਸ ਆਹੀ ਤਾਂ ਗੱਲ ਹੈ, ਆਹੀ ਤਾਂ ਗੱਲ ਨਹੀਂ ਲੋਕੀ ਸਮਝਦੇ ਹੈਗੇ।
ਹੁਣ ਹਰਮੰਦਰ ਨੂੰ ਜਦੋਂ ਦਰਬਾਰ ਸਾਹਿਬ ਦੀ ਗੱਲ ਆਉਂਦੀ ਆ, ਤੁਸੀਂ ਕਹਿੰਦੇ ਨਹੀਂ ਹਰੀ ਮੰਦਰ ਵਿਸ਼ਨੂੰ ਦਾ ਮੰਦਰ ਆ। ਸੂਰਜ ਪ੍ਰਕਾਸ਼ ਨੇ, ਗੁਰਬਿਲਾਸ ਪਾਤਸ਼ਾਹੀ ਛੇਵੀਂ ਨੇ ਪਿੱਟ ਪਿੱਟ ਕੇ ਚੀਕ ਚੀਕ ਕੇ ਸਾਰੀ ਗੱਲ ਕਹੀ ਆ, ਚਾਹੇ ਉਹ ਚੌਥੇ ਪਾਤਸ਼ਾਹ ਵੱਲੋਂ ਦਰਬਾਰ ਸਾਹਿਬ ਬਣਾਉਣ ਦੀ ਗੱਲ ਆ,
ਹੂੰ ਹਾਂਜੀ
ਉਹ ਵੀ ਕਹਿੰਦੇ ਵੀ ਉੱਥੇ ਪਹਿਲਾਂ ਛਪੜੀ ਸੀ ਰਜਨੀ ਵਾਲੀ,
ਹਾਂਜੀ ਹਾਂਜੀ।
ਅੱਛਾ, ਦਰਬਾਰ ਸਾਹਿਬ ਦੇ ਸਰੋਵਰ ਦੀ ਗੱਲ ਹੁੰਦੀ ਆ, ਕਹਿੰਦੇ ਵਿਸ਼ਨੂੰ ਨੇ ਆਪ ਟੋਕਰੀ ਢੋਈ ਆ ਕੇ।
ਹਾਂਜੀ।
ਦਰਬਾਰ ਸਾਹਿਬ ਬਣਨ ਦੀ ਗੱਲ ਆਉਂਦੀ ਆ, ਕਹਿੰਦੇ ਜਿੱਥੇ ਅਕਾਲ ਤਖਤ ਆ ਉੱਥੇ ਵਿਸ਼ਨੂੰ ਤਖਤ ਲਾ ਕੇ ਬੈਠਾ ਸੀ।
ਜੀ।
ਇਹ ਸਾਡੇ ਗ੍ਰੰਥਾਂ ਨੇ ਲਿਖਿਆ ਆ।
ਹਾਂਜੀ।
ਠੀਕ ਹੈ। ਗੁਰਬਚ ਗੁਰਬਚਨ Singh ਭਿੰਡਰਾਂ ਵਾਲੇ ਨੇ ਤਾਂ ਪੰਜਾਂ ਪਿਆਰਿਆਂ ਨੂੰ, ਚੌਹਾਂ ਸਾਹਿਬਜ਼ਾਦਿਆਂ ਨੂੰ, ਸਾਰੇ ਭਗਤਾਂ ਨੂੰ ਪਹਿਲੇ ਹਿੰਦੂ ਅਵਤਾਰਾਂ ਦੇ ਹੀ ਅਵਤਾਰ ਬਣਾ ਕੇ ਰੱਖਿਆ ਆ।
ਫਿਰ ਰੌਲਾ ਕਿਹੜੀ ਗੱਲ ਦਾ? ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬੇਦੀਆਂ ਦੇ ਹੀ ਕੁੱਲ ਵਿੱਚੋਂ ਜਿਹੜੇ ਉਹ ਪੰਕਤੀ ਆਉਂਦੀ, ਤਿੰਨ ਬੇਦੀਆਂ ਕੀ ਕੁੱਲ ਵਿਖੇ ਪ੍ਰਗਟੇ ਨਾਨਕ, ਉਹ ਲੰਬੀ ਕਹਾਣੀ ਆ ਜਿਹੜੀ Dasam Granth ਨੇ ਵੀ ਲਿਖੀ ਆ ਵੀ ਲਵ ਕੁਸ਼ ਉਹਨਾਂ ਦੇ ਵਿੱਚੋਂ ਜਾਣੀ ਗੁਰੂ ਨਾਨਕ ਦੇਵ ਜੀ, ਮਤਲਬ ਸਿੱਖ, ਅਸੀਂ ਉਹਨਾਂ ਦੀ ਔਲਾਦ ਆ।
ਹਾਂਜੀ ਹਾਂਜੀ ਹਾਂਜੀ, ਸੁਣੀ ਹੋਈ, ਹਾਂਜੀ ਮੈਂ।
ਫੇਰ ਰੌਲਾ ਕਾਤੇ, ਫੇਰ ਰੌਲਾ ਕਾਤੇ ਆ?
ਹਾਂਜੀ।
ਫੇਰ ਕਹਿ ਦਿਓ ਤਾਂ ਵੀ ਭਾਈ ਇੱਕੋ ਹੀ ਇੱਕੋ ਹੀ ਧਰਮ ਆ, ਕੋਈ ਸ਼ਿਵ ਜੀ ਨੂੰ ਮੰਨਦਾ, ਕੋਈ ਰਾਮ ਨੂੰ ਮੰਨਦਾ।
ਫਿਰ ਰੌਲਾ ਕਾਹਦਾ? ਹਾਂਜੀ, ਗੱਲ ਤਾਂ ਇਹ ਆ, ਫਿਰ ਫਿਰ ਰੌਲਾ ਕਾਹਦਾ?
ਇਹੀ ਤਾਂ ਉਹਨਾਂ ਦੇ ਸਕਾਲਰ ਯੂਨੀਵਰਸਿਟੀਆਂ 'ਚ ਰੌਲਾ ਪਾ ਰਹੇ ਆ।
ਹਾਂਜੀ।
ਇਸੇ ਕਰਕੇ ਤਾਂ ਉਹਨੇ ਸਾਨੂੰ ਹਿੰਦੂਆਂ ਦਾ ਅੰਗ ਲਿਖਿਆ ਆ। ਉਹ ਕਹਿੰਦੇ ਸਿੱਖ ਧਰਮ ਕੋਈ ਵੱਖਰਾ ਧਰਮ ਨਹੀਂ ਹੈ,
ਇਹ ਹਾਂਜੀ।
ਸੈਕਟ ਆ ਹਿੰਦੂ ਧਰਮ ਦਾ ਇੱਕ।
ਇੱਕ ਚੀਜ਼ ਤੁਸੀਂ ਹੋਰ ਦੇਖੀ, ਜਿਹੜਾ ਉਹ ਕੁੰਭ ਦੇ ਮੇਲੇ 'ਚੋਂ ਜਿਹੜੇ ਸਾਧ ਆ ਉਹ ਲੋਕਾਂ ਨੂੰ ਡੰਡਿਆਂ ਨਾਲ ਕੁੱਟਦੇ, ਮਾੜੀ ਜਿਹੀ ਗੱਲ ਤੋਂ ਕੋਈ ਚੱਪਲਾਂ ਪਾ ਕੇ ਆ ਗਿਆ। ਸਾਡੇ ਵਾਲਿਆਂ 'ਚ ਦੋਨਾਂ 'ਚ ਫਰਕ ਦੇਖਿਆ ਤੁਸੀਂ? ਕੁਛ ਲੱਗਦਾ ਵੀ ਇੱਕੋ ਹੀ ਕੋਈ ਨਹੀਂ ਲੱਗਦੇ ਹੈਗੇ?
ਨਹੀਂ ਨਹੀਂ ਹੈਗਾ, ਨਹੀਂ ਹੈਗਾ ਜੀ। ਦੇਖੋ ਜਿਹੜਾ ਨਾ ਜਿਹੜਾ ਕੱਪੜਾ ਆ, ਕੱਪੜਾ ਬਦਲਣ ਦੇ ਨਾਲ ਦੇਖੋ ਤੁਸੀਂ ਜਿਹੜੇ ਬੰਦੇ ਪੰਜਾਬ ਤੋਂ ਆਏ ਆ, ਸੋਚ ਕੇ ਦੇਖੋ, ਪਿੰਡਾਂ 'ਚ ਅਕਸਰ ਅਸੀਂ ਜਦੋਂ ਖੇਤਾਂ 'ਚ ਜਾਂਦੇ ਸੀ ਨਾ, ਤਾਂ ਜਦੋਂ ਉੱਥੇ ਕੁੰਜ, ਸੱਪ ਦੀ ਕੁੰਜ ਕਈ ਵਾਰ ਪਈ ਹੁੰਦੀ ਸੀ।
ਹਾਂਜੀ
ਅੱਛਾ, ਉਹ ਕੁੰਜ ਤੋਂ ਸਾਨੂੰ ਪਤਾ ਲੱਗਦਾ ਸੀ ਵੀ ਐਡਾ ਲੰਬਾ ਸੱਪ ਇੱਥੋਂ ਲੰਘ ਕੇ ਗਿਆ।
ਹਾਂਜੀ।
ਅੱਛਾ, ਜਦੋਂ ਸੱਪ ਕੁੰਜ ਲਾਹ ਦਿੰਦਾ, ਕੀ ਉਹਦੀ ਜ਼ਹਿਰ ਮਰ ਜਾਂਦੀ ਅੰਦਰੋਂ?
ਨਹੀਂ, ਕੱਪੜੇ ਬਦਲੇ,
ਕਿਉਂਕਿ ਕੁੰਜ ਕੁੰਜ ਤਾਂ ਹੋਰ ਆ ਜਾਂਦੀ ਆ। ਕੱਪੜੇ ਇਦਾਂ ਹੀ ਆ ਨਾ ਸਾਡੇ।
ਬਸ ਉਹੀ ਕੱਪੜਿਆਂ ਦਾ ਫਰਕ ਹੈ ਜੀ, ਹੋਰ ਤਾਂ ਕੋਈ ਫਰਕ ਨਹੀਂ ਹੈਗਾ। ਤਾਂ ਕਈ ਆ ਟਿਕਟੋਕ ਤੇ ਪਾਈਆਂ ਹੋਈਆਂ ਲੋਕਾਂ ਨੇ ਛੋਟੀ ਛੋਟੀਆਂ ਵੀਡੀਓ ਬਹੁਤ ਦੇਖੀਆਂ, ਬਸ ਐਨ ਇੱਕੋ ਹੀ ਚੀਜ਼ ਆ, ਸਾਡੇ ਵਾਲੇ ਵਰਗਾ ਹੀ ਆ।
ਹੁਣ ਹੂੰ ਹੁਣ ਇੱਕ ਇੱਕ ਬੰਦਾ ਨਸ਼ਾ ਕਰਦਾ, ਚੋਰੀ ਕਰਦਾ ਸਾਰੀ, ਅੱਛਾ ਮੁੜ ਕੇ ਕਹਿੰਦੇ ਲੈ ਜੀ ਉਹ ਤਾਂ ਸ਼ਰਾਬ ਛੱਡ ਗਿਆ, ਰਾਧਾ ਸੁਆਮੀ ਬਣ ਗਿਆ। ਮਤਲਬ ਕੱਪੜੇ ਬਦਲ ਲੈ, ਕੁੰਜ ਲਾਹ ਦਿੱਤੀ, ਪਹਿਲੀ ਲਾਹਤੀ, ਹੋਰ ਆ ਜਾਣੀ ਆ।
ਯਾ
ਮੁੜ ਕੇ ਕਹਿੰਦੇ ਨਾ ਜੀ ਨਾ, ਹੁਣ ਤਾਂ ਅੰਮ੍ਰਿਤ ਛਕ ਲਿਆ, ਉਹ ਤਾਂ ਉਹ ਤਾਂ ਫਿਰ ਕੁੰਜ ਫੇਰ ਬਦਲ ਲਈ, ਉਹਨੇ ਲਾਹਤੀ ਕੁੰਜ।
ਹਾਂ
ਹਾਂ, ਉਹ ਕਰਦੇ ਫੇਰ ਕਹਿੰਦੇ ਨਾ ਨਾ, ਹੁਣ ਤਾਂ ਅਖੰਡ ਕੀਰਤਨੀਆਂ ਤੋਂ ਛਕ ਲਿਆ, ਹੁਣ ਤਾਂ ਰੋਜ਼ ਦੋ ਵਜੇ ਉੱਠ ਕੇ ਨਹਾਉਂਦਾ ਆ, ਉਹ ਸਾਰੀ ਰਾਤ ਕੀਰਤਨ ਕਰੀ ਜਾਂਦਾ।
ਹਾਂਜੀ।
ਹਾਂ, ਕੁੰਜ ਬਦਲਣੇ ਨਾਲ, ਕੁੰਜ ਲਾਉਣੇ ਨਾਲ ਸੱਪ ਦੀ ਜ਼ਹਿਰ ਨਹੀਂ ਮਰ ਜਾਂਦੀ, ਸੱਪ ਸੱਪ ਹੀ ਰਹਿੰਦਾ। ਗੱਲ ਇਹ ਆ, ਸੁਭਾਅ ਬਦਲਣਾ ਪੈਣਾ ਸਾਨੂੰ ਆਪਣਾ।
ਤੇ ਬਿਲਕੁਲ ਬਿਲਕੁਲ।
ਠੀਕ ਆ, ਇਹਨਾਂ ਨੇ ਕਰਕੇ ਹੁਣ ਜਿਹੜੀਆਂ ਦੁਕਾਨਾਂ ਭਾਈ ਜਿਨ੍ਹਾਂ ਨੂੰ ਮੈਂ ਤਾਂ ਅੱਗੇ ਗੱਲ ਕਰਦਾ ਹੁੰਨਾ, ਤੁਸੀਂ ਨਾ ਘਰੇ ਇੰਟਰਨੈਟ ਲਵਾਉਂਦੇ ਆ, ਫੋਨ ਲੈਂਦੇ, ਕੋਈ ਚੀਜ਼ ਲੈਂਦੇ ਆ, ਬੱਚੇ ਕੰਪਿਊਟਰ ਲੈ ਕੇ ਆਉਂਦੇ ਆ ਘਰੇ,
ਹੂੰ। ਹਾਂਜੀ।
ਉਹ ਚੱਲਦਾ ਨਹੀਂ,
ਹਾਂਜੀ।
ਤੇ ਉਹ ਉਨੀ ਅਗਲਿਆਂ ਨੇ ਨੰਬਰ ਦਿੱਤਾ ਆ ਵੀ ਭਾਈ ਜੇ ਕੋਈ ਗੜਬੜੀ ਹੋਈ ਚੌਵੀ ਘੰਟੇ ਇਸ ਨੰਬਰ ਦੇ ਉੱਤੇ ਫੋਨ ਕਰ ਲਿਓ। ਤੇ ਜਦੋਂ ਜਦੋਂ ਨਾ ਫੋਨ ਕਰਦੇ ਆ ਉਹਨਾਂ ਨੂੰ, ਉਹ ਉੱਥੋਂ ਚਾਹੇ ਕੋਈ ਬੰਦਾ, ਹੁਣ ਤੁਸੀਂ ਕੰਪਿਊਟਰ ਲਿਆ ਮੇਡ ਇਨ ਜਰਮਨੀ,
ਹਾਂਜੀ। ਹਾਂਜੀ।
ਜ਼ਰੂਰੀ ਨਹੀਂ ਹੈਗਾ ਜਿਹੜਾ ਫੋਨ ਆਨਸਰ ਕਰਨੇ ਵਾਲਾ ਬੰਦਾ ਜਰਮਨ 'ਚ ਬੈਠਾ ਹੋਵੇ, ਨਹੀਂ, ਉਹ ਹੋ ਸਕਦਾ ਤਾਈਵਾਨ 'ਚ ਬੈਠਾ ਹੋਵੇ, ਹੋ ਸਕਦਾ ਇੰਡੀਆ ਵਿੱਚ ਬੈਠਾ ਹੋਵੇ।
ਐਂ ਹੀ ਆ ਜੀ।
ਹੁਣ ਕੰਪਨੀ ਨੇ ਕੁਛ ਮਾਹਰ ਬੰਦੇ ਰੱਖ ਲਏ, ਉਹਨਾਂ ਨੂੰ ਤਨਖਾਹ ਦੇ ਰਿਹਾ, ਦੋ ਘੰਟੇ ਕੋਈ ਆਨਲਾਈਨ ਹੁੰਦਾ, ਚਾਰ ਘੰਟੇ ਕੋਈ ਹੁੰਦਾ, ਛੇ ਘੰਟੇ ਕੋਈ ਹੁੰਦਾ, ਪਰ ਜਿਨ੍ਹਾਂ ਨੇ ਉਹ ਕੰਪਿਊਟਰ ਬਣਾਇਆ ਆ ਨਾ, ਉਹਨਾਂ ਦੇ ਆਪਣੇ ਬੰਦਿਆਂ ਨੂੰ ਉਹਦੇ ਅੰਗ ਅੰਗ ਬਾਰੇ ਪਤਾ ਆ।
ਹਾਂਜੀ। ਹਾਂਜੀ।
ਜਦੋਂ ਤੁਸੀਂ ਪ੍ਰੋਬਲਮ ਦੱਸਣੀ ਆ, ਉਹਨੇ ਉੱਥੋਂ ਫੋਨ ਤੇ ਤੁਹਾਨੂੰ ਸਮਝਾ ਦੇਣਾ ਵੀ ਇਦਾਂ ਕਰੋ, ਇਹ 'ਚ ਇਹ ਬਟਨ ਦੱਬੋ, ਇਹਨੂੰ ਆਹ ਕਰੋ, ਆਹ ਤਾਰ ਕੱਢੋ, ਆਹ ਤਾਰ ਲਾਓ, ਉੱਥੋਂ ਹੀ ਕਰ ਦੇਣਾ ਉਹਨੇ।
ਹਾਂਜੀ, ਉਹ ਮਿੰਟੋ ਮਿੰਟ ਹੀ ਪਤਾ ਲੱਗ ਜਾਂਦਾ ਜੀ। ਹਾਂ।
ਬਸ ਇਦਾਂ ਹੀ ਅਸੀਂ ਵੀ ਆ ਨਾ ਜਿਹੜੇ ਅਸੀਂ,
ਹਾਂਜੀ।
ਸਾਨੂੰ ਉਹਨਾਂ ਨੇ ਬਣਾਇਆ ਆ ਸੈਂਟਰ ਵਾਲਿਆਂ ਨੇ।
ਹੂੰ।
ਸਾਡੇ ਸਾਰੇ ਗ੍ਰੰਥ ਹਰੇਕ ਵਾਰ ਅਗਲਿਆਂ ਨੇ ਤੈਅ ਕੀਤਾ ਵੀ ਜੇ ਹਿਸਟਰੀ 'ਚ ਇਹ ਚੀਜ਼ਾਂ ਪੜ੍ਹਾਈਆਂ ਜਾਣ ਨਾ ਇਹਨਾਂ ਨੂੰ, ਤੇ ਗੁਰਦੁਆਰਿਆਂ ਵਿੱਚੋਂ ਇਦਾਂ ਦਾ ਸਿੱਖ ਕੇ ਆਉਣਗੇ ਇਹ।
ਬਿਲਕੁਲ ਸਹੀ ਕਿਹਾ ਜੀ।
ਇਹਨਾਂ ਨੂੰ ਸਕੂਲ, ਹੁਣ ਦੇਖੋ ਇੱਕ ਬੱਚੇ ਨੂੰ, ਬੱਚਾ ਜਾਂਦਾ ਸਕੂਲ ਪੰਜਵੀਂ ਛੇਵੀਂ 'ਚ ਪੜ੍ਹਨ, ਪੰਜਵੀਂ ਛੇਵੀਂ ਤੱਕ ਪੜ੍ਹਦਾ, ਅੱਠਵੀਂ ਤੱਕ ਪੜ੍ਹਦਾ, ਦਸਵੀਂ, ਇੱਕ ਸਟੇਜ 'ਤੇ ਜਾ ਕੇ ਫਿਰ ਉਹ ਤੈਅ ਕਰਦੇ ਵੀ ਦੇਖੋ ਜੀ ਇਹਨਾਂ 'ਚੋਂ ਵੀਹ ਕੁ ਤਾਂ ਚਾਹੀਦੇ ਇੰਜੀਨੀਅਰ,
ਹਾਂਜੀ।
ਕੁਛ ਚਾਹੀਦੇ ਡਾਕਟਰ।
ਹਾਂਜੀ।
ਹੁਣ ਜਿਹਨੂੰ ਡਾਕਟਰ ਬਣਾਉਣਾ, ਜਿਹਨੂੰ ਚੀਰ ਫਾੜ ਕਰਾਉਣੀ ਆ, ਉਹਨੂੰ ਇੱਕ ਤਰ੍ਹਾਂ ਦੀਆਂ ਕਿਤਾਬਾਂ ਦੇ ਦਿੰਦੇ ਵੀ ਇਹ ਪੜ੍ਹ।
ਹਾਂਜੀ।
ਉਹ ਪੜ੍ਹਦਾ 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 ਇੱਕ ਸਟੇਜ 'ਤੇ ਜਾ ਕੇ ਹਸਪਤਾਲ ਆ ਕੇ ਬਹਿ ਜਾਂਦਾ।
ਹਾਂਜੀ।
ਹੁਣ ਉਹ ਜਿਹੜਾ ਡਾਕਟਰੀ ਦੀਆਂ ਕਿਤਾਬਾਂ ਪੜ੍ਹਨੇ ਵਾਲਾ ਆ, ਉਹ ਕਦੇ ਵੀ ਜਾ ਕੇ ਜਹਾਜ਼ ਚਲਾਉਣ ਲਈ ਜੌਬ ਲਈ ਅਪਲਾਈ ਨਹੀਂ ਕਰੂਗਾ,
ਹਾਂਜੀ।
ਕਿਉਂਕਿ ਉਹਨੂੰ ਉਹਨੇ ਬਣਾ ਲਿਆ ਉੱਦਾਂ ਦਾ।
ਹਾਂਜੀ।
ਠੀਕ ਆ। ਹੁਣ ਜਿਹੜੇ ਜਿਹੜੇ ਨੈਤਿਕਤਾ ਦੇ, ਜਿਹੜੇ ਸਾਡਾ ਸੁਭਾਅ ਦਾ ਸਿਲੇਬਸ ਆ ਨਾ, ਉਹ ਵੀ ਉਹੀ ਪੜ੍ਹਾ ਰਹੇ ਆ ਸਾਨੂੰ। ਸਮਾਜ ਦੀਆਂ ਕਦਰਾਂ ਕੀਮਤਾਂ ਉਹਨਾਂ ਨੇ ਦਿੱਤੀਆਂ ਆ ਸਾਨੂੰ।
ਹਾਂ, ਜਿਹੜੀ ਤੁਹਾਡੀ ਗੱਲ ਆ ਜੀ, ਇਹ ਬਹੁਤੇ ਲੋਕਾਂ ਦੇ ਉੱਪਰ ਦੀ ਲੰਘ ਜਾਣੀ ਆ।
ਨਹੀਂ, ਉਹ ਉਹ ਮੈਂ ਤਾਂ ਕਹਿੰਦਾ ਵੀ ਜਦੋਂ ਜਿਹੜੀ ਜਿਹੜੀ ਜਿਹੜਾ ਨਾ ਸਾਡੇ ਅੰਦਰ ਜਿੱਦਾਂ ਹੁਣ ਲੜਕੀ ਆ,
ਹੂੰ
ਸਾਡੀ ਬੱਚੀ ਜੇ ਕਿਸੇ ਮੁੰਡੇ ਨੂੰ ਪਸੰਦ ਕਰਦੀ ਆ
ਹੂੰ
ਤਾਂ ਉਹਦੇ ਤੇ ਅਸੀਂ ਕਿੱਦਾਂ ਰਿਐਕਟ ਕਰਨਾ, ਇਹ ਸਾਨੂੰ ਸਮਾਜ ਨੇ ਅਗਲੇ ਨੇ ਘੜ ਕੇ ਦਿੱਤਾ ਆ। ਉਹਨਾਂ ਨੂੰ ਪਤਾ ਆ ਵੀ ਜੇ ਇਸ ਸਮਾਜ ਦੇ ਅੰਦਰ ਇੰਨੀ ਸਹਿਣਸ਼ੀਲਤਾ ਭਰ ਦਿੱਤੀ ਨਾ, ਇਨੀ ਅਗਾਂਹ ਵਧਣ ਲੱਗ ਪੈਣਾ, ਉੱਚੀ ਤਰੱਕੀ ਕਰਨ ਲੱਗ ਪੈਣਾ ਇਨੀ।
ਹਾਂਜੀ,
ਜਿਹੜੀ ਜ਼ਮੀਨ ਆ, ਧਰਤੀ ਮਾਂ ਹੁੰਦੀ ਆ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਕਿਹੜੇ ਗੁਰੂ ਨੂੰ ਪੰਜਾਬ ਵਾਲਿਆਂ ਨੇ ਰਹਿਣ ਦਿੱਤਾ ਪੰਜਾਬ ਦੇ ਵਿੱਚ?
ਕਿਸੇ ਨੂੰ ਵੀ ਨਹੀਂ ਤਕਰੀਬਨ ਚੱਜ ਨਾਲ,
ਮਾਝੇ ਮਾਝੇ ਵਾਲਿਆਂ ਨੇ ਕਿਹੜੇ ਗੁਰੂ ਸਾਹਿਬ ਦਾ ਸਾਥ ਦਿੱਤਾ?
ਕਿਸੇ ਦਾ ਵੀ ਨਹੀਂ, ਜੜ੍ਹਾਂ ਵੱਢੀਆਂ।
ਦੂਜੇ ਪਾਤਸ਼ਾਹ ਨੂੰ ਕਰਤਾਰਪੁਰ ਛੱਡ ਕੇ ਆਉਣਾ, ਤੀਜੇ ਪਾਤਸ਼ਾਹ ਨੂੰ ਖਡੂਰ ਛੱਡ ਕੇ ਜਾਣਾ ਪਿਆ, ਚੌਥੇ ਪਾਤਸ਼ਾਹ ਨੂੰ ਗੋਇੰਦਵਾਲ ਛੱਡ ਕੇ ਜਾਣਾ ਪਿਆ, ਪੰਜਵੇਂ ਪਾਤਸ਼ਾਹ ਨੂੰ ਜਦੋਂ ਤਵੀ ਤੇ ਬਹਿਣਾ ਪਿਆ, ਜਿਹੜੇ ਲੋਕਾਂ ਨੇ ਪਿਰਥੀ ਚੰਦ ਦਾ ਸਾਥ ਦਿੱਤਾ, ਕੀ ਗੱਲ ਉਹ ਅਫਗਾਨਿਸਤਾਨ ਤੋਂ ਆਉਂਦੇ ਸੀ ਕਿ ਮਾਝੇ ਵਾਲੇ ਸੀਗੇ?
ਉਹੀ ਸੀਗੇ ਜੀ, ਲੋਕਲ ਸੀਗੇ।
ਉਹ ਉਹੀ ਪਿਰਥੀ ਜਦੋਂ ਛੇਵੇਂ ਪਾਤਸ਼ਾਹ ਛੱਡ ਕੇ ਗਏ ਆ ਤੇ ਉਹ ਲੰਮੇ ਨਾ ਪੈ ਗਏ ਮਾਝੇ ਵਾਲੇ ਮੂਹਰੇ, ਕਿਉਂ ਜਾਣ ਦਿੱਤਾ ਉਹਨਾਂ ਨੇ?
ਯਾ ਸੋਚਣ ਵਾਲੀ ਗੱਲ
ਫਿਰ ਇਹ ਇਹ ਜਿਹੜੀ ਬਾਰ-ਬਾਰ ਸਾਡੇ ਸਾਹਿਤਕਾਰ ਇੱਕ ਸਾਡੇ ਕੰਨਾਂ 'ਚ ਪਾਉਂਦੇ ਆ ਵੀ ਗੁਰੂਆਂ ਪੀਰਾਂ ਦੀ, ਵੀ ਪ੍ਰੋਫੈਸਰ ਪੂਰਨ Singh ਨੇ ਕਿਹਾ ਇਹ ਗੁਰੂਆਂ ਦੀ ਧਰਤੀ ਆ, ਵੀ ਸਾਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿੰਦਿਆਂ ਨੂੰ? ਉਹਦੇ ਅਰਥ ਕੀ ਬਣਦੇ ਆ?
ਕੋਈ ਨਹੀਂ।
ਧਰਤੀ ਜਿੰਨੀ ਮਰਜ਼ੀ ਵਧੀਆ, ਤੁਸੀਂ ਦੇਖੋ ਕੋਈ ਚਰਚ ਆ
ਹਾਂਜੀ
ਤੁਹਾਡੇ ਕੰਟਰੀ ਵਿੱਚ, ਕੋਈ ਚਰਚ ਆ, ਮੰਨ ਲਓ ਉਹ ਦੋ ਸੌ ਸਾਲ ਪਹਿਲਾਂ ਬਣਿਆ, ਕਿਸੇ ਵੱਡੇ ਸੰਤ ਦੇ ਨਾਂ ਤੇ ਬਣਿਆ, ਸਾਰਾ ਕੁਝ ਹੋਇਆ। ਅੱਜ ਕਿਸੇ ਕਾਰਨ ਕਰਕੇ ਉਹ ਕਮੇਟੀ ਛੱਡ ਗਈ, ਉਹ ਵਿਕ ਗਿਆ, ਉੱਥੇ ਖੁੱਲ ਗਿਆ ਰੈਸਟੋਰੈਂਟ,
ਹਾਂਜੀ
ਉੱਥੇ ਸ਼ਰਾਬ ਵਰਤਾਈ ਜਾਂਦੀ ਆ, ਉੱਥੇ ਖਾਣਾ ਉੱਦਾਂ ਦਾ ਖਾਧਾ ਜਾਂਦਾ, ਉੱਥੇ ਡਾਂਸ ਹੋ ਰਹੇ ਆ।
ਹਾਂਜੀ,
ਹੁਣ ਉਹਦੀ ਪਵਿੱਤਰਤਾ ਦੇ ਕੀ ਅਰਥ ਹੈਗਾ?
ਉਹਨਾਂ ਲਈ ਹੈ ਨਹੀਂ। ਮੈਂ ਇੱਥੇ ਇੱਕ ਸਿਨੇਮੇ ਦਾ ਚਰਚ ਬਣਦਾ ਵੀ ਦੇਖਿਆ, ਸਿਨੇਮਾ ਸੀ, ਉਹ ਚੱਲਦਾ ਨਹੀਂ ਸੀ, ਵਿਕ ਗਿਆ, ਉਹਦਾ ਚਰਚ ਬਾਅਦ ਦੇ ਵਿੱਚ ਬਣਿਆ, ਪੁਰਾਣੀ ਬਿਲਡਿੰਗ ਸੀਗੀ।
ਨਹੀਂ, ਮੈਂ ਮੈਂ ਗੱਲ ਇਹ ਕਰਦਾ ਵੀ ਜਿਹੜੀ ਧਰਤੀ ਦੀ ਜਿਹੜੀ ਥਾਂ ਦੀ ਪਵਿੱਤਰਤਾ ਨਾ, ਉਹ ਉਹਦੇ ਕਰਕੇ ਆ ਜਿਹੜਾ ਉਹਨੂੰ ਵਰਤ ਰਿਹਾ ਆ।
ਹਾਂਜੀ, ਉਹ ਹੈ ਨਹੀਂ ਜੋ ਮੌਕੇ ਤੇ ਉੱਥੇ ਚੱਲਦਾ।
ਹਾਂ, ਹੁਣ ਜੇ ਗੁਰੂਆਂ ਦੀ ਧਰਤੀ ਬਹਿ ਆ ਕੇ ਤਾਂ ਚੋਰ ਬਹਿ ਗਏ ਆ, ਉੱਤੇ ਤਾਂ ਧੁੰਮੇ ਹੁਣੀ ਬੈਠੇ ਆ, ਹੁਣ
ਹਾਂਜੀ,
ਉੱਤੇ ਤਾਂ ਨਾਨਕਸਰੀਏ ਬੈਠੇ ਆ, ਰਾਧਾ ਸੁਆਮੀ ਬੈਠਾ ਉਹ ਧਰਤੀ ਤੇ। ਫਿਰ ਗੁਰੂਆਂ ਦੀ ਧਰਤੀ ਦਾ ਕੀ ਫਾਇਦਾ, ਕੀ ਕੀ ਅਰਥ ਰਹਿ ਗਿਆ ਉਹਦੇ?
ਹਾਂ, ਹੁਣ ਤੇ ਕੋਈ ਵੀ ਨਹੀਂ।
ਨਾਲੇ ਧਰਤੀ ਕਿੱਦਾਂ ਗੁਰੂ ਸਾਹਿਬ ਦੀ ਹੋ ਸਕਦੀ? ਗੁਰੂ ਨਾਨਕ ਦੇਵ ਜੀ ਨੇ ਬਣਾਈ ਸੀ ਉਹ।
ਇਹ ਵੀ ਗੱਲ ਸੋਚਣ ਵਾਲੀ।
ਉਹਨਾਂ ਤੋਂ ਪਹਿਲਾਂ ਵੀ ਆ ਨਾ ਕਿੱਦਾਂ ਪੰਜਾਬ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਕਿਉਂ ਆ ਧਰਤੀ?
ਪਹਿਲਾਂ ਵੀ ਸੀ, ਹਾਂਜੀ।
ਉਹਨਾਂ ਤੋਂ ਪਹਿਲਾਂ ਹੈ ਨਹੀਂ ਸੀ ਉਹ?
ਹਾਂਜੀ।
ਉਹਨਾਂ ਦਾ ਜਨਮ ਹੋਇਆ ਇੱਥੇ, ਉਹਨਾਂ ਨੇ ਜਾਣੀ ਕਿਸੇ ਥਾਂ ਤੇ ਜੇ ਜ਼ਿਆਦੇ ਡਾਕਟਰ ਹੋ ਰਹੇ, ਜ਼ਿਆਦੇ ਹਸਪਤਾਲ ਬਣ ਰਹੇ ਆ,
ਹਾਂਜੀ।
ਉਹ ਖੁਸ਼ੀ ਦੀ ਗੱਲ ਥੋੜ੍ਹਾ ਆ।
ਨਹੀਂ।
ਇਹਦਾ ਮਤਲਬ ਉੱਥੇ ਬਿਮਾਰ ਜ਼ਿਆਦੇ ਆ। ਜੇ ਅਸੀਂ ਕਹੀਏ ਵੀ ਪੰਜਾਬ ਪੰਜਾਬ ਦੇ ਵਿੱਚ ਸਰਕਾਰ ਦਸ ਕੈਂਸਰ ਦੇ ਹਸਪਤਾਲ ਖੋਲ੍ਹਣ ਲੱਗੀ ਆ,
ਹਾਂਜੀ ਹਾਂਜੀ। ਹਮ।
ਇਹ ਵਧੀਆ ਗੱਲ ਆ ਸਾਡੇ ਲਈ?
ਨਹੀਂ, ਮਾੜੀ ਗੱਲ ਹੈ, ਇਸ ਗੱਲੋਂ ਮਾੜੀ ਗੱਲ ਹੈ ਕਿ ਇਹਦਾ ਮਤਲਬ ਹੈ ਕਿ ਕੈਂਸਰ ਵੱਧ ਰਿਹਾ।
ਮਤਲਬ ਕੈਂਸਰ ਪੰਜਾਬ 'ਚ ਵੱਧ ਰਿਹਾ ਆ। ਜੇ ਨਸ਼ਾ ਛੁਡਾਊ ਕੇਂਦਰ ਜ਼ਿਆਦੇ ਆ, ਇਹਦਾ ਮਤਲਬ ਨਸ਼ਾ ਜ਼ਿਆਦੇ ਆ ਪੰਜਾਬ ਵਿੱਚ।
ਹਾਂ, ਵੱਧ ਰਿਹਾ, ਹਾਂਜੀ।
ਜੇ ਗੁਰਪੀਰ ਜ਼ਿਆਦੇ ਆਏ ਆ ਪੰਜਾਬ ਦੇ ਵਿੱਚ, ਇਹਦਾ ਮਤਲਬ ਵੀ ਇੱਥੇ ਲੁੱਚੇ ਲਫੰਗੇ ਗੁੰਡੇ ਸੱਜਣ ਠੱਗ ਵਰਗੇ, ਮਲਕ ਭਾਗੋ ਵਰਗੇ ਜ਼ਿਆਦੇ ਰਹੇ ਆ।
ਜ਼ਿਆਦੇ ਹੋਏ ਆ, ਹਾਂ।
ਠੀਕ ਹੈ ਵੀ ਉਹ ਉਹ ਜੇ ਉਹਨੂੰ ਜੇ ਸਮਝ ਲਵਾਂਗੇ ਉਹਨੂੰ, ਫਿਰ ਗੇੜ ਚ ਆ ਜਾਊ ਸਾਡੇ, ਨਹੀਂ ਤਾਂ ਫਿਰ ਪਿੱਟ ਸਿਆਪਾ ਪਾਈ ਜਾਓ ਜਿੰਨਾ ਪਾਉਣਾ।
ਬਿਲਕੁਲ ਸਹੀ, ਹਾਂਜੀ।
ਠੀਕ ਹੈ।